ਲੱਗਦਾ ਥਾਪਰ ਮਾਡਲ ਨੂੰ ਸਿਰਫ 7 ਕੁ ਦਿਨ ਹੀ ਹੋਏ ਆ ਜੀ ਤਿਆਰ ਹੋਏ ਨੂੰ। ਕੋਈ ਜ਼ਿਆਦਾ ਮੀਂਹ ਨਹੀਂ ਆਇਆ, ਨਾਰਮਲ ਜਿਹੀਆਂ ਕਣੀਆਂ ਆਈਆਂ ਜੀ। ਪਹਿਲਾਂ ਹੀ ਆਹ ਹਾਲ ਹੋ ਗਿਆ ਜੀ। ਅਸੀਂ ਤਾਂ ਆ ਕੇ ਜਦੋਂ ਹੁਣ ਇੱਥੇ ਵੇਖਿਆ ਤਾਂ ਬੁਰਾ ਹਾਲ, ਉਵੇਂ ਬੈਠੀ ਜਾਂਦਾ, ਗੇੜਾ ਕੱਢਿਆ ਸਾਰਾ ਹੀ, ਸਾਰਾ ਥੱਲੇ ਬੈਠੀ ਜਾਂਦਾ। ਥੱਲੇ ਵੇਖਿਆ ਮਸਾਲਾ ਲੱਗਿਆ, ਵੇਖਿਆ ਇੰਚੀ ਤਾਂ ਵੀ ਚੌਥਾ ਹਿੱਸਾ ਮਸਾਲਾ ਲੱਗਿਆ ਜੀ।
ਟੈਕਸ ਦੇ ਪੈਸੇ ਦਾ ਜਿਹੜਾ ਸਰਕਾਰ ਵੱਲੋਂ 70 ਲੱਖ ਰੁਪਏ ਦੇ ਕਰੀਬ ਜਿਹੜਾ ਇਹ ਥਾਪਰ ਮਾਡਲ ਦਾ ਪ੍ਰੋਜੈਕਟ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ ਸੀ, ਹਜੇ ਕੰਪਲੀਟ ਹੋਣ ਵਾਲਾ ਹੀ ਬਾਕੀ ਸੀ, ਇੱਕ ਦੋ ਦਿਨ ਲੱਗਦੇ ਸੀ, ਮਾੜੀ ਮੋਟੀ ਇਹਦੀ ਤਿਆਰੀ ਕਰਨ ਤੋਂ ਰਹਿਣ ਵਾਲੀ ਸੀਗੀ। ਤੇ ਜਿਹੜਾ ਪਹਿਲੇ ਮੀਂਹ ਦੇ ਵਿੱਚ ਮੀਂਹ ਵੀ ਨਹੀਂ ਪ੍ਰੋਪਰ ਆਇਆ ਕਹਿ ਸਕਦੇ, ਸਾਉਣ ਭਾਦੋ ਵਾਲੇ ਮੀਂਹ ਤਾਂ ਨਹੀਂ, ਇਹ ਤੁਹਾਡੇ ਸਾਹਮਣੇ ਹਾਲਾਤ ਇਹਦੇ ਕਣੀਆਂ ਦੇ ਨਾਲ ਹੀ ਆਹ ਪ੍ਰੋਜੈਕਟ ਹੋ ਗਿਆ।
ਇਹਨੂੰ ਮੈਨੂੰ ਲੱਗਦਾ ਥਾਪਰ ਮਾਡਲ ਨੂੰ ਸਿਰਫ 7 ਕੁ ਦਿਨ ਹੀ ਹੋਏ ਆ ਜੀ ਤਿਆਰ ਹੋਏ ਨੂੰ। ਕੋਈ ਜ਼ਿਆਦਾ ਮੀਂਹ ਨਹੀਂ ਆਇਆ, ਨਾਰਮਲ ਜਿਹੀਆਂ ਕਣੀਆਂ ਆਈਆਂ ਜੀ। ਪਹਿਲਾਂ ਹੀ ਆਹ ਹਾਲ ਹੋ ਗਿਆ ਜੀ। ਅਸੀਂ ਤਾਂ ਆ ਕੇ ਜਦੋਂ ਹੁਣ ਇੱਥੇ ਵੇਖਿਆ ਤਾਂ ਬੁਰਾ ਹਾਲ, ਉਵੇਂ ਬੈਠੀ ਜਾਂਦਾ, ਗੇੜਾ ਕੱਢਿਆ ਸਾਰਾ ਹੀ, ਸਾਰਾ ਥੱਲੇ ਬੈਠੀ ਜਾਂਦਾ। ਥੱਲੇ ਵੇਖਿਆ ਮਸਾਲਾ ਲੱਗਿਆ, ਵੇਖਿਆ ਇੰਚੀ ਤਾਂ ਵੀ ਚੌਥਾ ਹਿੱਸਾ ਮਸਾਲਾ ਲੱਗਿਆ ਜੀ।
ਸਾਡੇ ਟੈਕਸ ਦੇ ਪੈਸੇ ਦਾ ਜਿਹੜਾ ਸਰਕਾਰ ਵੱਲੋਂ 70 ਲੱਖ ਰੁਪਏ ਦੇ ਕਰੀਬ ਜਿਹੜਾ ਇਹ ਥਾਪਰ ਮਾਡਲ ਦਾ ਪ੍ਰੋਜੈਕਟ ਹੈ ਜਿਹੜਾ ਤਿਆਰ ਕੀਤਾ ਜਾ ਰਿਹਾ ਸੀ, ਹਜੇ ਕੰਪਲੀਟ ਹੋਣ ਵਾਲਾ ਹੀ ਬਾਕੀ ਸੀ, ਇੱਕ ਦੋ ਦਿਨ ਲੱਗਦੇ ਸੀ, ਮਾੜੀ ਮੋਟੀ ਇਹਦੀ ਤਿਆਰੀ ਕਰਨ ਤੋਂ ਰਹਿਣ ਵਾਲੀ ਸੀਗੀ। ਤੇ ਜਿਹੜਾ ਪਹਿਲੇ ਮੀਂਹ ਦੇ ਵਿੱਚ ਮੀਂਹ ਵੀ ਨਹੀਂ ਪ੍ਰੋਪਰ ਆਇਆ ਕਹਿ ਸਕਦੇ, ਸਾਉਣ ਭਾਦੋ ਵਾਲੇ ਮੀਂਹ ਤਾਂ ਨਹੀਂ, ਇਹ ਤੁਹਾਡੇ ਸਾਹਮਣੇ ਹਾਲਾਤ ਇਹਦੇ ਕਣੀਆਂ ਦੇ ਨਾਲ ਹੀ ਆਹ ਪ੍ਰੋਜੈਕਟ ਹੋ ਗਿਆ। ਇਹ ਸਹੀ ਥਾਪਰ ਮਾਡਲ ਦੇ ਪ੍ਰੋਜੈਕਟ ਦੀ ਜੋ ਤਿਆਰੀ ਆਪਾਂ ਪੜਤਾਲ ਕਰ ਲਈਏ ਨਾ, ਉਹਦੇ ਥੱਲੇ ਮੋਟਾ ਪੱਥਰ ਵੀ ਪੈਣਾ, ਮਟੀਰੀਅਲ ਵੀ ਪੈਣਾ। ਇਹਦੇ ਵਿੱਚ ਸੀਮੈਂਟ ਦੀ ਬਹੁਤ ਘੱਟ ਮਾਤਰਾ ਵਿੱਚ ਪਾਇਆ ਗਿਆ ਮਟੀਰੀਅਲ, ਰੇਤਾ ਜਿਹੜਾ ਬਹੁਤ ਮਾੜਾ ਪਾਇਆ, ਨਿਰਾ ਰੇਤਾ ਹੀ ਪਾਇਆ, ਸੀਮੈਂਟ ਤਾਂ ਵਰਤਿਆ ਹੀ ਨਹੀਂ ਗਿਆ ਜੀ ਇਹਦੇ ਵਿੱਚ। ਪਿੰਡ ਦੀ ਡਿਵੈਲਪਮੈਂਟ ਤੇ ਲੱਗਣ ਵਾਲੇ ਪੈਸੇ ਦੇ ਨਾਲ ਜਿਹੜੀ ਬਰਬਾਦੀ ਹੋ ਰਹੀ ਹੈ, ਲੁੱਟ ਹੋ ਰਹੀ ਹੈ। 70 ਲੱਖ ਰੁਪਏ ਦਾ ਪ੍ਰੋਜੈਕਟਰ ਹੋਵੇ ਤੇ ਉਹ ਇੰਨੀ ਜਲਦੀ ਬੈਠ ਜੇ ਜੀ, ਕੋਈ ਗੱਲ ਸਮਝ ਨਹੀਂ ਆਉਂਦੀ।